ਸਤਿ ਸ੍ਰੀ ਅਕਾਲ ਜੀ, ਮੈਂ ਆ ਤੁਹਾਡਾ ਹਰਜੋਤ ਸਿੰਘ Mall, ਤੁਸੀਂ ਦੇਖ ਰਹੇ ਹੋ Mall TV. ਬੰਦੂਕਾਂ ਜਿਨ੍ਹਾਂ ਨੂੰ ਸੁਰੱਖਿਆ ਕਰਨ ਲਈ ਬਣਾਇਆ ਗਿਆ ਸੀ, ਪਰ ਇਹ ਅੱਜ ਤਬਾਹੀ ਦਾ ਕਾਰਨ ਬਣ ਚੁੱਕੀਆਂ ਹਨ। ਪਰ ਇਹ ਦੁਨੀਆ ਤੇ ਕੁਝ ਅਜਿਹੀਆਂ ਵੀ ਬੰਦੂਕਾਂ ਹਨ ਜਿਨ੍ਹਾਂ ਨੇ ਬਾਕੀ ਬੰਦੂਕਾਂ ਨੂੰ ਫੇਲ ਕਰਕੇ ਰੱਖਿਆ ਹੋਇਆ ਹੈ ਅਤੇ ਆਪਣੇ ਅਲੱਗ ਰੂਪ ਤੇ ਇਸਤੇਮਾਲ ਦੇ ਨਾਲ ਦੁਨੀਆ ਨੂੰ ਹੈਰਾਨ ਕਰ ਦਿੱਤਾ ਹੈ। ਅੱਜ ਅਸੀਂ ਤੁਹਾਨੂੰ ਸੱਤ ਦੁਨੀਆ ਦੀਆਂ ਸਭ ਤੋਂ ਅਜੀਬੋ ਗਰੀਬ ਤੇ ਖਤਰਨਾਕ ਬੰਦੂਕਾਂ ਬਾਰੇ ਦੱਸਾਂਗੇ। ਤਾਂ ਸੱਤਵੇਂ ਨੰਬਰ ਤੇ ਆਉਂਦੀ ਹੈ ਰੈਮਿੰਗਟਨ ਅਠਾਰਾਂ ਉਣਾਸੀ ਰਿਵਾਲਵਰ। ਪੋਲੈਂਡ ਵਿੱਚ ਰਹਿਣ ਵਾਲੇ ਰਿਜ਼ਾਜ਼ ਟੋਵਾਈਸੀ ਨਾਮ ਦੇ ਆਦਮੀ ਨੇ ਰੈਮਿੰਗਟਨ ਅਠਾਰਾਂ ਉਣਾਸੀ ਰਿਵਾਲਵਰ ਦੇ ਵਰਜ਼ਨ ਨੂੰ ਬਣਾਇਆ ਹੈ ਅਤੇ ਇਹ ਰਿਵਾਲਵਰ ਨੂੰ ਦੁਨੀਆ ਦੀ ਸਭ ਤੋਂ ਵੱਡੀ ਰਿਵਾਲਵਰ ਦਾ ਗਿਨੀਜ਼ ਵਰਲਡ ਰਿਕਾਰਡ ਦਾ ਖਿਤਾਬ ਦਿੱਤਾ ਗਿਆ ਹੈ। ਇਹ ਰਿਵਾਲਵਰ ਨੂੰ ਚਲਾਉਣ ਲਈ ਸ਼ਾਇਦ ਹਲਕ ਦੀ ਜ਼ਰੂਰਤ ਪਵੇਗੀ, ਕਿਉਂਕਿ ਇਹ ਬੰਦੂਕ ਪੈਂਤੀ ਕਿਲੋ ਦੀ ਹੈ। ਪੱਚੀ ਮੀਟਰ ਲੰਬੀ ਤੇ ਚਾਲੀ ਸੈਂਟੀਮੀਟਰ ਵੱਡੀ ਇਹ ਰਿਵਾਲਵਰ ਤੁਸੀਂ ਹੱਥਾਂ ਨਾਲ ਚੁੱਕ ਕੇ ਨਹੀਂ ਚਲਾ ਸਕਦੇ, ਇਸ ਨੂੰ ਇਸ ਦੇ ਬਣਾਏ ਸਟੈਂਡ ਉੱਤੇ ਹੀ ਰੱਖ ਕੇ ਚਲਾਉਣਾ ਪੈਂਦਾ ਹੈ। ਇਸ ਵਿੱਚ ਛੇ ਗੋਲੀਆਂ ਪੈਂਦੀਆਂ ਹਨ। ਇਸ ਦੀ ਇੱਕ ਗੋਲੀ ਦਾ ਭਾਰ ਇੱਕ ਸੌ ਛੱਤੀ ਗ੍ਰਾਮ ਤੋਂ ਵੱਧ ਹੁੰਦਾ ਹੈ। ਤੇ ਛੇਵੇਂ ਨੰਬਰ ਤੇ ਆਉਂਦੀ ਹੈ ਰਿੰਗ ਸ਼ੇਪਡ ਗਨ। ਇਹ ਖਾਸ ਕਰਕੇ ਸੈਲਫ ਡਿਫੈਂਸ ਲਈ ਬਣਾਈ ਗਈ ਹੈ। ਰਿੰਗ ਸ਼ੇਪਡ ਗਨ ਇੱਕ ਛੋਟੀ ਗਨ ਹੈ ਜੋ ਅੰਗੂਠੀ ਵਰਗੀ ਦਿਸਦੀ ਹੈ, ਜੋ ਤੁਸੀਂ ਹਰ ਸਮੇਂ ਆਪਣੇ ਕੋਲ ਰੱਖ ਸਕਦੇ ਹਨ। ਇੰਗਲੈਂਡ ਵਿੱਚ ਬਣਾਈ ਗਈ ਇਹ ਬੰਦੂਕ ਬਾਕੀ ਬੰਦੂਕਾਂ ਵਾਂਗੂ ਖਤਰਨਾਕ ਹੈ, ਪਰ ਇਸ ਦੀਆਂ ਗੋਲੀਆਂ ਨਿੱਕੀਆਂ ਹੁੰਦੀਆਂ ਹਨ, ਪਰ ਇਹ ਬੰਦੇ ਨੂੰ ਮਾਰਨ ਵਿੱਚ ਸક્ષਮ ਹੈ। ਇਹ ਖਾਸ ਕਰਕੇ ਔਰਤਾਂ ਲਈ ਬਣਾਈ ਗਈ ਹੈ। ਤੇ ਪੰਜਵੇਂ ਨੰਬਰ ਤੇ ਆਉਂਦੀ ਹੈ ਡੱਕ ਫੁੱਟ ਗਨ। ਇਸ ਨੂੰ ਡੱਕ ਫੁੱਟ ਇਸ ਲਈ ਕਿਹਾ ਜਾਂਦਾ ਹੈ ਕਿਉਂਕਿ ਇਹ ਬੱਤਖ ਦੇ ਪੈਰ ਵਰਗੀ ਹੁੰਦੀ ਹੈ। ਇਹ ਆਪਣੀ ਨਲੀਆਂ ਕਰਕੇ ਬੱਤਖ ਦੇ ਪੈਰ ਵਰਗੀ ਦਿਸਦੀ ਹੈ। ਇਸ ਦੀਆਂ ਨਲੀਆਂ ਤਿੰਨ ਜਾਂ ਚਾਰ ਵੀ ਹੋ ਸਕਦੀਆਂ ਹਨ, ਜੋ ਅਲੱਗ-ਅਲੱਗ ਐਂਗਲ ਤੇ ਜੁੜੀਆਂ ਹੁੰਦੀਆਂ ਹਨ। ਇਸ ਨੂੰ ਇਸ ਲਈ ਬਣਾਇਆ ਗਿਆ ਸੀ ਤਾਂ ਜੋ ਇਕੱਲਾ ਵਿਅਕਤੀ ਚਾਰ ਵਿਅਕਤੀਆਂ ਦਾ ਸਾਹਮਣਾ ਕਰ ਸਕੇ। ਜੇ ਤੁਹਾਡੇ ਸਾਹਮਣੇ ਚਾਰ ਵਿਅਕਤੀ ਇੱਕ ਨਿਸ਼ਚਿਤ ਐਂਗਲ ਤੇ ਖੜ੍ਹੇ ਹੋਣ, ਤਾਂ ਤੁਸੀਂ ਇਹ ਗਨ ਦੇ ਇੱਕ ਫਾਇਰ ਵਿੱਚ ਚਾਰਾਂ ਨੂੰ ਢੇਰ ਕਰ ਸਕਦੇ ਹੋ। ਤਾਂ ਚੌਥੇ ਨੰਬਰ ਤੇ ਆਉਂਦੀ ਹੈ ਗੈਟਲਿੰਗ ਗਨ। ਇਹ ਗੈਟਲਿੰਗ ਗਨ ਨੂੰ ਬਣਾਉਣ ਲਈ ਛੇ ਰਸ਼ੀਅਨ ਐਸ ਕੇ ਐਸ ਰਾਈਫਲ ਦਾ ਇਸਤੇਮਾਲ ਕੀਤਾ ਗਿਆ ਹੈ। ਜ਼ਿਆਦਾ ਅੰਕੜੇ ਵਿੱਚ ਮੌਜੂਦ ਦੁਸ਼ਮਣ ਨੂੰ ਖਤਮ ਕਰਨ ਲਈ ਇਹ ਇਹ ਗਨ ਵਰਤੀ ਜਾ ਸਕਦੀ ਹੈ। ਛੇ ਰਸ਼ੀਅਨ ਐਸ ਕੇ ਐਸ ਰਾਈਫਲ ਨੂੰ ਨਾਲ ਜੋੜਨ ਨਾਲ ਇੱਕ ਵਾਰ ਵਿੱਚ ਛੇ ਗੁਣਾ ਜ਼ਿਆਦਾ ਗੋਲੀਆਂ ਬਰਸਦੀਆਂ ਹਨ। ਤੁਹਾਡੇ ਵੱਲ ਵੱਧ ਰਹੇ ਦੁਸ਼ਮਣਾਂ ਦਾ ਕਮ ਤੋਂ ਕਮ ਸਮੇਂ ਵਿੱਚ ਵੱਧ ਤੋਂ ਵੱਧ ਨੁਕਸਾਨ ਪਹੁੰਚਾਉਣ ਲਈ ਇਹ ਬੰਦੂਕ ਤੋਂ ਵਧੀਆ ਹੋਰ ਕੋਈ ਬੰਦੂਕ ਨਹੀਂ। ਤਾਂ ਤੀਜੇ ਨੰਬਰ ਤੇ ਆਉਂਦੀ ਹੈ ਮੈਕਪੁਲ ਐਫ ਐਮ ਜੀ ਨੌਂ। ਤੁਸੀਂ ਜੇਮਸ ਬੌਂਡ ਦੀਆਂ ਫਿਲਮਾਂ ਤਾਂ ਦੇਖਦੇ ਹੋਣਗੇ, ਜਿਵੇਂ ਫਿਲਮਾਂ ਵਿੱਚ ਗੱਡੀਆਂ ਆਪਣਾ ਰੂਪ ਬਦਲ ਲੈਂਦੀਆਂ ਹਨ, ਉਸ ਤਰ੍ਹਾਂ ਇਹ ਬੰਦੂਕ ਵੀ ਆਪਣਾ ਰੂਪ ਬਦਲ ਲੈਂਦੀ ਹੈ। ਇਸ ਦੇ ਨਾਮ ਵਿੱਚ ਹੀ ਇਸ ਦਾ ਰਾਜ਼ ਲੁਕਿਆ ਹੋਇਆ ਹੈ। ਐਫ ਐਮ ਜੀ ਦਾ ਮਤਲਬ ਹੈ ਫੋਲਡਿੰਗ ਮਸ਼ੀਨ ਗਨ। ਜਦੋਂ ਇਹ ਫੋਲਡ ਹੁੰਦੀ ਹੈ ਤਾਂ ਰੇਡੀਓ ਤੇ ਪਾਵਰ ਬੈਂਕ ਲੱਗਦੀ ਹੈ, ਪਰ ਇਹ ਇੱਕ ਬਟਨ ਦੱਬਣ ਨਾਲ ਹੀ ਪਾਵਰ ਬੈਂਕ ਤੋਂ ਮਸ਼ੀਨ ਗਨ ਬਣ ਜਾਂਦੀ ਹੈ। ਸਰਕਾਰੀ ਏਜੰਸੀ ਨੂੰ ਜਦੋਂ ਕੋਈ ਟੌਪ ਸੀਕਰੇਟ ਮਿਸ਼ਨ ਨੂੰ ਅੰਜਾਮ ਦੇਣਾ ਹੁੰਦਾ ਹੈ, ਤਾਂ ਇਹ ਬੰਦੂਕ ਦਾ ਇਸਤੇਮਾਲ ਮਿਸ਼ਨ ਦੁਆਰਾ ਕੀਤਾ ਜਾਂਦਾ ਹੈ। ਤੇ ਦੂਜੇ ਨੰਬਰ ਤੇ ਆਉਂਦੀ ਹੈ Glock with hundred round drum. ਇਹ ਹੈ ਸੌ ਕਾਰਤੂਸਾਂ ਨਾਲ ਭਰੀ ਗਲੌਕ ਗਨ। ਇਹ ਦਿਖਣ ਵਿੱਚ ਜਿੰਨੀ ਸਧਾਰਨ ਲੱਗਦੀ ਹੈ, ਪਰ ਇਹ ਗਨ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੈ। ਛੇ ਸੈਕਿੰਡ ਵਿੱਚ ਇਹ ਸੌ ਰਾਊਂਡ ਫਾਇਰ ਕਰਦੀ ਹੈ। ਇਹ ਗਨ ਵਿੱਚ ਦੋ ਮੈਗਜ਼ੀਨ ਲੱਗੇ ਹੋਏ ਹੁੰਦੇ ਹਨ। ਹਰ ਮੈਗਜ਼ੀਨ ਵਿੱਚ ਪੰਜਾਹ ਤੋਂ ਜ਼ਿਆਦਾ ਗੋਲੀਆਂ ਹੁੰਦੀਆਂ ਹਨ। ਜਦੋਂ ਤੁਸੀਂ ਟ੍ਰਿਗਰ ਨੱਪਦੇ ਹੋ, ਇਹ ਮੈਗਜ਼ੀਨ ਗੱਡੀ ਦੇ ਟਾਇਰ ਵਾਂਗੂ ਘੁੰਮਣ ਲੱਗ ਪੈਂਦੇ ਹਨ। ਜਿਸ ਚੀਜ਼ ਤੇ ਤੁਸੀਂ ਗੋਲੀਆਂ ਚਲਾਉਂਦੇ ਹੋ, ਉਹ ਚੀਜ਼ ਗੋਲੀਆਂ ਨਾਲ ਭੁੰਨ ਹੋ ਜਾਂਦੀ ਹੈ। ਤੇ ਪਹਿਲੇ ਨੰਬਰ ਤੇ ਆਉਂਦੀ ਹੈ ਪੰਟ ਗਨ। ਉੱਨੀ ਤੇ ਵੀਹਵੀਂ ਸੈਂਚੁਰੀ ਵਿੱਚ ਯੂਜ਼ ਕੀਤੀ ਜਾਣ ਵਾਲੀ ਪੰਟ ਗਨ ਸਭ ਤੋਂ ਵੱਡੀ ਗਨ ਹੈ। ਇਸ ਦੇ ਸਾਈਜ਼ ਤੇ ਭਾਰ ਕਰਕੇ ਕੋਈ ਵੀ ਇਕੱਲਾ ਵਿਅਕਤੀ ਇਸ ਨੂੰ ਨਹੀਂ ਚੁੱਕ ਸਕਦਾ। ਇਹ ਬੰਦੂਕ ਛੋਟੀਆਂ ਕਿਸ਼ਤੀਆਂ ਵਿੱਚ ਲਗਾਈ ਜਾਂਦੀ ਸੀ। ਇਹ ਬੰਦੂਕ ਬੱਤਖਾਂ ਦਾ ਸ਼ਿਕਾਰ ਕਰਨ ਲਈ ਵਰਤੀ ਜਾਂਦੀ ਸੀ। ਇਹ ਬੰਦੂਕ ਦੇ ਇੱਕ ਸ਼ਾਟ ਵਿੱਚ ਜ਼ਿਆਦਾ ਤੋਂ ਜ਼ਿਆਦਾ ਬੱਤਖਾਂ ਨੂੰ ਮਾਰ ਗਿਰਾਇਆ ਜਾਵੇ, ਤਾਂ ਉਸ ਹਿਸਾਬ ਨਾਲ ਸ਼ਿਕਾਰੀ ਗਨ ਫਾਇਰ ਕਰਦੇ ਸੀ। ਇੱਕ ਅਮਰੀਕਨ ਸ਼ਿਕਾਰੀ ਨੇ ਇੱਕ ਸ਼ਾਟ ਵਿੱਚ ਇੱਕ ਸੌ ਨੌ ਬੱਤਖਾਂ ਨੂੰ ਮਾਰ ਦਿੱਤਾ ਸੀ। ਅੱਜ ਲਈ ਬਸ ਇੰਨਾ ਹੀ। ਵੀਡੀਓ ਚੰਗੀ ਲੱਗੀ, ਲਾਈਕ, ਸਬਸਕ੍ਰਾਈਬ ਤੇ ਫੋਲੋ ਕਰ ਦਿਓ। Thank you ਤੇ ਧੰਨਵਾਦ।